ਸਤਿ ਸ਼੍ਰੀ ਅਕਾਲ ਦੋਸਤੋ, ਜੋ ਤੁਸੀਂ ਬਿਲਡਿੰਗ ਦੇਖ ਰਹੇ ਹੋ, ਪਿੰਡ ਲਾਧੂਕਾ ਦੇ ਵਿੱਚ ਸਥਿਤ ਗੁਰਦੁਆਰਾ ਸਾਹਿਬ ਦੀ ਹੈ। ਜਦੋਂ 1947 ਦੀ ਵੰਡ ਹੋਈ ਸੀ ਤਾਂ ਬਹੁਤ ਸਾਰੇ ਇੰਡੀਆ 'ਚ ਜਾਂ ਪਾਕਿਸਤਾਨ ਦੇ ਵਿੱਚ ਇਹੋ ਜਿਹੇ ਧਾਰਮਿਕ ਅਸਥਾਨ ਰਹਿ ਗਏ ਸੀ ਜਿੱਥੇ ਕਈ ਗੁਰਦੁਆਰਾ ਸਾਹਿਬ ਸੀ, ਮਸਜਿਦ ਸੀ। ਇਹ ਸਥਾਨ ਗੁਰਦੁਆਰਾ ਸਾਹਿਬ ਦੇ ਰੂਪ ਵਿੱਚ ਮੌਜੂਦ ਹੈ। 47 ਦੀ ਵੰਡ ਤੋਂ ਪਹਿਲਾਂ ਇੱਥੇ ਮਸਜਿਦ ਹੋਇਆ ਕਰਦੀ ਸੀ ਤੇ 47 ਦੀ ਵੰਡ ਤੋਂ ਬਾਅਦ ਮਸਜਿਦ ਨੂੰ ਗੁਰਦੁਆਰਾ ਸਾਹਿਬ ਦਾ ਰੂਪ ਦਿੱਤਾ। ਦੂਜੇ ਪਾਸੇ ਅਸੀਂ ਕੁਝ ਸਮਾਂ ਪਾਕਿਸਤਾਨ ਗਏ ਸਾਂ ਪਹਿਲਾਂ, ਉੱਥੇ ਇੱਕ ਪਿੰਡ ਮਾਣਕ ਹੈ, ਸ਼ਾਇਦ ਆਪਣੇ ਕਸੂਰ ਜ਼ਿਲ੍ਹੇ ਦਾ ਪਿੰਡ ਹੈ, ਜਿੱਥੇ ਕਿ ਗੁਰਦੁਆਰਾ ਸਾਹਿਬ ਦੀ ਇੱਕ ਇਮਾਰਤ ਖੜ੍ਹੀ ਹੈ, ਯਾਨੀ ਕਿ ਬਿਲਕੁਲ ਖਤਮ ਹੋ ਚੁੱਕੀ ਇਮਾਰਤ ਹੈ। ਕਹਿ ਸਕਦੇ ਹਾਂ ਵੀ ਉੱਥੋਂ ਦੇ ਲੋਕਾਂ ਨੇ ਉਹਨਾਂ ਸਥਾਨਾਂ ਨੂੰ ਬਰਕਰਾਰ ਨਹੀਂ ਰੱਖਿਆ। ਚਾਹੇ ਤਾਂ ਉਹਨਾਂ ਨੂੰ ਗੁਰਦੁਆਰਾ ਸਾਹਿਬ ਸੀ ਤੇ ਮਸਜਿਦ ਦਾ ਰੂਪ ਧਾਰ ਬਣਾ ਦਿੰਦੇ, ਮਸਜਿਦ ਬਣਾ ਦਿੰਦੇ, ਪਰ ਬਿਲਡਿੰਗ ਸਹੀ ਹੋਣੀ ਚਾਹੀਦੀ। ਤੇ ਦੂਜੇ ਪਾਸੇ ਇੰਡੀਆ ਵਾਲਿਆਂ ਨੇ ਜਾਂ ਪੰਜਾਬ ਵਿੱਚ ਜਿੰਨੇ ਵੀ ਮਸਜਿਦਾਂ ਹੈਗੀਆਂ ਨੇ, ਉੱਥੇ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਸੁਸ਼ੋਭਿਤ ਕਰ ਦਿੱਤੀਆਂ, ਪ੍ਰਕਾਸ਼ ਕਰਤੇ ਗੁਰੂ ਗ੍ਰੰਥ ਸਾਹਿਬ ਜੀ ਦੇ। ਇਹ ਸਾਡੇ ਲੋਕਾਂ ਦਾ ਪਿਆਰ ਸੀ। ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਮਸਜਿਦ ਹੈ ਅਤੇ ਦੂਜੀ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਵੀ ਉਹ ਇੱਕ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਜੋ ਕਿ ਉੱਥੇ ਇਮਾਰਤ ਢਹਿ ਢੇਰੀ ਹੋ ਚੁੱਕੀ ਹੈ। ਇਹਨਾਂ ਇਮਾਰਤਾਂ ਨੂੰ ਸਾਂਭ ਕੇ ਰੱਖਣਾ ਬਹੁਤ ਜ਼ਰੂਰੀ ਹੈ। ਧੰਨਵਾਦ ਜੀ।